ਅੱਜ ਆਣਾ ਮਗੀਠਾ ਤੇ ਥਾਣਾ ਤਕੂ ਨੰਗਲ ਦੇ کئی ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦਪਾਗੀ ਦੁਖਦਾਇਕ ਘਟਨਾ ਘਟੀ ਕਿ ਜहरीਲੀ ਰਾਪੀਨ ਨਾਲ ਹੁਣ ਤੱਕ ਜੋ ਸਾਡੇ ਕੋਲ ਰਿਪੋਰਟ 17 ਦੇ ਕਰੀਬ ਹਨ ਉਹ ਆ ਮੋਤਾਂ ਹੋਈਆਂ ਜਿਹੜੇ ਪਿੰਡ 'ਚ ਆਪਾਂ ਗੁਰੂ ਘਰ 'ਚ ਖੜੇ ਆ ਇਸ ਪਿੰਡ ਦੀਆਂ ਕੱਟਕੱਟ ਇਸੇ ਪਿੰਡ ਦੀਆਂ 5 ਤੋਂ 6 ਮੋਤਾਂ ਇਸੇ ਪਿੰਡ ਦੀਆਂ ਪੰਘਾਲੀ ਦੀਆਂ ਨੇ 5 ਹਰੀਏਵਾਲ ਦੀਆਂ ਨੇ ਤਲਵੰਡੀ ਦੀਆਂ ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ ਮੋਤਾਂ ਨਹੀਂ ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦਿੱਲੀ ਵੀ ਸਾਡੀ ਟੀਮ ਗਈ ਹੋਈ ਆ ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਭਾਵੇਂ ਕੋਈ ਪਾਵਰਫੁਲ ਹੋਵੇ ਭਾਵੇਂ ਪਾਵਰਫੁਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜ਼ੀ ਉਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਲੱਗੇ ਤਰਫ ਵੀ ਘਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊਂਸੀ ਲਗਭਗ ਛੋਟੇ ਛੋਟੇ ਬੱਚੇ ਉਹਨਾਂ ਦੀਆਂ ਕਿਸੇ ਦੀ ਮਾਂ ਕਿਸੇ ਦੀ ਦਾਦੀ ਕਿਸੇ ਦੀ ਭੈਣ ਆ ਉਹਨਾਂ ਦੇ ਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਕਿਸੇ ਨਾਲ ਕੋਈ ਜਾਣਤਾ ਨਹੀਂ ਵਾਪਸ ਲੈ ਸਕਦੇ ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਉਥ ਨੇ ਜਿਹੜੇ ਅੱਜ ਹੀ ਕਮਾਉਂਦੇ ਸੀ ਅੱਜ ਹੀ ਸ਼ਾਮ ਨੂੰ ਖਾਂਦੇ ਸੀ ਉਹ ਜੀ ਚਲੇ ਗਏ 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉਹ ਵੀ ਅਸੀਂ ਜਿਹੜਾ ਉਹ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਤਾ ਕੱਲ ਤੱਕ ਮੇਰੇ ਕੋਲ ਫੈਸਲਾ ਆ ਜਾਣਗੀਆਂ ਸਾਰਿਆਂ ਦੀ ਕਈਆਂ ਦੇ ਬੱਚੇ ਛੋਟੇ ਐ ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਵਿੱਚ ਕਾਫੀ ਸਾਲ ਲੱਗ ਜਾਂਦੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ ਨੌਕਰੀ ਤਾਂ ਉਹਨੂੰ ਦੇ ਸਕਦੇ ਹਾਂ ਉਹਨੇ ਪਰ ਮੈਂ ਕਿਹਾ ਵੀ ਜੇ ਨੁਕਸਾਨ 3 ਸਾਲ ਦੇ ਵਿੱਚ ਬੀਏ ਹੋ ਜੂਗੀ ਆ ਜਿਆਦਾ ਵੱਡੀ ਨੌਕਰੀ ਮਿਲ ਜੂਗੀ ਫਿਰ ਅੱਗੇ ਜਾ ਜਿਆਦਾ ਚਾਂਸ ਟਰੱਕੀਆਂ ਦੇ ਵੀ ਰਹਿੰਦੇ ਆ ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ ਉਹ ਤੋਂ ਗਾਹਾਂ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕਰੀਆਂ ਕਿਤੇ ਤੱਕ 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ ਮੈਥਨੋਲ ਸੀ 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ ਹੋਰ ਕਿ ਮੈਥਨੋਲ ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ-ਕੱਲੀ ਮੌਤ ਹੋ ਜਾਂਦੀ ਐ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਰਹਿ ਜਾਂਦੇ ਪਰ ਹੁਣ 17 ਜਦੋਂ ਇਕੱਠੀਆਂ ਹੀ ਪਿੰਡਾਂ ਚ 4-5 ਪਿੰਡਾਂ ਚ ਹੋਈਆਂ ਤਾਂ ਉਹਨੇ ਮਾਮਲਾ ਉੱਪਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਲ ਖੜਾਂਗੇ ਪਰਿਵਾਰ ਦੇ ਜਿਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉੱਧਰ ਜੰਡਿਆੜਾ ਗੁਰੂ ਦੇ ਪਿੰਡਾਂ ਚ 150 ਮੌਤਾਂ ਹੋਈਆਂ ਸੀ ਬਿਲਕੁਲ ਸੇਮ ਲੱਛਣ ਉਹ ਹੀ ਨੇ ਪਹਿਲਾਂ ਅੱਖਾਂ ਦੀ ਨਿਗਾਹ ਜਾਂਦੀ ਹੈ ਫਿਰ ਮੂੰਹ ਚੋਂ ਛੱਟ ਆਉਂਦੀ ਹੈ ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲ 9 ਵਜੇ ਤੱਕ ਬੈਠਾ ਰਿਹਾ 10 ਵਜੇ ਮੇਰੇ ਕੋਲ ਗਿਆ 9 ਵਜੇ ਮੇਰੇ ਕੋਲ ਆਇਆ ਸੀ 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਉਹ ਉਹ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ ਤੇ ਬਹੁਤ ਮੰਦਪਾਗੀ ਘਟਨਾ ਹੈ ਔਰ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਇਹ ਵੀ ਹੈਗਾ ਜੈਰਾਂ ਜਿਹੜੀਆਂ ਬਣ ਰਹੇ ਨੇ ਔਰ ਜੋ ਮੈਥਨੋਲ ਨੂੰ ਡਿলিউਟ ਕਰਕੇ ਹਲੀਆਂ ਚ ਪਾ ਲੈਂਦੇ ਆ ਮੈਕਟੀਆਂ ਬਣਾ ਲੈਂਦੇ ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ ਉਹਦੀ ਕੋਈ ਕੁਝ ਨਹੀਂ ਉਹ ਤਾਂ ਬਸ 10 ਤੋਂ 20 ਰੁਪਈਆ 10 ਤੋਂ 20 ਰੁਪਈਆ ਦਾ ਉਹ ਉਹਨਾਂ ਨੂੰ ਦਿੰਦੇ ਆ ਸੋ ਮਤਲਬ ਕੋਈ ਏਡਾ ਵੱਡਾ ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ ਦੋ ਦੋ ਅਸੀਂ ਐਕਸਾਈਜ਼ ਦੇ ਇਨਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਿਤ ਹੋਰ ਅਫਸਰਾਂ ਨੂੰ ਦੋਨੋਂ ਅਸੀਂ ਸਸਪੈਂਡ ਵੀ ਕੀਤਾ ਹੈ। ਕਿ ਐਕਸਾਈਜ਼ ਦੇ ਕਿਹੜੇ? ਕਿ ਕਿਹਨਾਂ ਸੁਣੇ? ਆਪਣਾ ਜੋਰਵਾਲ ਦੀ ਹੋਣੀ। ਇੱਕ ਤਾਂ ਇੱਥੋਂ ਦੇ ਜਿਹੜੇ ਇਨਸਪੈਕਟਰ ਨੇ ਐਕਸਾਈਜ਼ ਇਨਸਪੈਕਟਰ ਜਿਨ੍ਹਾਂ ਦੇ ਜਿਹੜੇ ਅਮਰ ਸਾਹਿਬ ਨਾਲ ਰਿਪੋਰਟ ਚਾਹੀਦੀ ਹੈ। ਹਾਂਜੀ ਲੋਕਲ ਡੀਐਸਪੀ ਵੀ ਜਿਹੜੇ ਉਹਨਾਂ ਨੂੰ ਉਹਨਾਂ ਨੂੰ ਵੀ ਕਿਉਂਕਿ ਇਹ ਕੰਮ ਮੈਂ ਦੇਖੋ ਪੁਰਸਤੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਾਇਦ ਤਾਂ ਬੇਨਾਕ ਹੋ ਨਹੀਂ ਸਕਿਆ ਐ ਕੋਣ ਸਰਕਾਰਾਂ ਦੇ ਲਈ ਫਿਰਦਾ ਹੋ ਰਹੀ ਕੋਈ ਨਾ ਕੋਈ ਤਾਂ ਆਉਂਦਾ ਆਕਾ ਕੋਈ ਮਾਈ ਪਾਪ ਹੁੰਦਾ 47 ਬਤ ਕੋਈ ਸਮਾਪਤ ਜਿਹੜਾ ਬਹੁਤ ਜ਼ਿਆਦਾ ਹੈ ਕਈ ਵਾਰੀ ਇੰਟਰਸੇਟ ਕਲਿੱਕ ਕਰ ਤੁਹਾਡੇ ਕੋਲੋਂ ਫੜੀ ਗਈ ਹੈ ਲੇਕਿਨ ਬਾਦੂ ਦਾ ਕਾਟਲ ਜਿਹੜਾ ਚੱਲ ਕਿਵੇਂ ਰਿਹਾ ਹੈ ਉਹ ਨਹੀਂ ਖਾਸ ਕਰ ਇਸ ਬੈਕ ਜੋ ਜਿਹੜਾ ਅੱਜ ਹੈ ਸਰਪੈਕ ਜੋ ਇਹ ਬਾਰਡਰ ਏਰੀਆ ਬਾਰਡਰ ਏਰੀਆ ਚ ਹੈ ਬਾਰਡਰ ਏਰੀਏ ਦੇ ਵਿੱਚ ਨਹੀਂ ਰੱਜ ਵੀ ਆ ਬੀ ਚਾਹੀਏ ਤਾਂ ਬਾਰਡਰ ਏਰੀਏ ਥੋੜਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਕਿਉਂਕਿ ਜਿਹੜਾ ਡੂੰਗੀਆਂ ਨੇ ਮੈਂ ਤੁਹਾਨੂੰ ਦੱਸਿਆ ਨਾ ਕਿ ਅਸੀਂ ਜੜਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਹੁਣ ਪੱਤੇ ਤੇ ਸਪਰੇਅ ਕਰੀਏ ਜੀ ਐਸ ਤੋਂ ਕਿ ਜੜਾਂ 'ਚ ਹੋਵੇ ਉਹਦਾ ਕੀ ਫਾਇਦਾ ਨੈਕਸਟ ਸਟੇਪ ਤੁਹਾਡਾ ਸਮਝ ਦਿਓ ਦੇਖੋ ਹਜੇ ਤੱਕ 10 ਬੰਦੇ ਫੜੇਗੇ ਨਹੀਂ ਜਿਨ੍ਹਾਂ 'ਚ ਕੁਝ ਕਹਾ ਅੱਗੇ ਨਾ ਲੈ ਰਹੇ ਨੇ ਉਹ ਮੈਂ ਇੱਥੇ ਦੱਸ ਨਹੀਂ ਸਕਦਾ ਮਤਲਬ ਹੋ ਸਕਦਾ ਕੋਈ ਇਸੇ ਵੱਡੇ ਲੈਵਲ ਤੱਕ ਦੇ ਅਫਸਰਾਂ ਚ ਕਬੱਡੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਹਿਰ ਵਿੱਚ ਆ ਗਿਆ ਸਿਮ ਸਾਹਿਬ ਤੁਸੀਂ ਆਪ ਥੋੜੀ ਆਉਂਦੇ ਹੋ ਜੀ ਉਹ ਆਪ ਥੋੜੀ ਆਉਂਦੇ ਬੈਕਟਰੀਆਂ ਜਿਹੜੀਆਂ ਚੱਲਦੀਆਂ ਨੇ ਕਾਰਖਾਨੇ ਚੱਲਦੀਆਂ ਨੇ ਜਦੋਂ ਸ਼ਿਕਾਇਤਾਂ ਹੀ ਕਰਦੇ ਆ ਫੈਕਟਰੀਆਂ ਜਿਹੜੀਆਂ ਫੈਕਟਰੀਆਂ ਕੌਣ ਚਲਾ ਲੂਗਾ ਜੀ ਇਹ ਉਹਦਾ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਹ ਜਿਹੜੀ ਪੋਲਿਟਿਕਸ ਦੇ ਵਿੱਚ ਪੰਜਾਬ ਦੇ ਫੈਲ ਰਹੇ ਸਰ ਬੱਸਾਂ ਟ੍ਰਾਂਸਪੋਰਟ ਪੰਜਾਬ ਕਿੱਧਰ ਲੈ ਜਾਣਗੇ ਜੀ ਬੱਸਾਂ ਕ੍ਰਾਸਪੋਡ ਹੋ ਰਹੀ ਸੀਗੀ ਐਜ਼ ਅ ਕੋਰੀਅਰ ਕੋਰੀਅਰ ਸਰਵਿਸ ਥੋੜਾ ਜਿਹਾ ਪੈਸੇ ਦੇ ਕੇ ਉਹ ਬੱਸਾਂ ਟ੍ਰਾਂਸਪੋਰਟ ਕਰ ਰਹੇ ਸੀਗੇ ਜਿਉਂ-ਜਿਉਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ ਤਾਂ ਅਸੀਂ ਇਸ ਮਾਮਲੇ 'ਚ ਕਿਉਂਕਿ ਖਦਾ ਦੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ ਬਾਰਡਰ ਤੇ ਤਣਾਅ ਹੈ ਬਲੈਕਆਊਟ ਵੀ ਮਤਲਬ ਹਰ ਰੋਜ਼ ਵਾਂਗੂ ਹੀ ਇਹਨਾਂ ਏਰੀਆ 'ਚ ਹੁੰਦਾ ਸੋ ਸਾ ਸਪੁਲਿਸ ਦਾ ਥੋੜਾ ਧਿਆਨ ਉਧਰ ਵੀ ਹੋ ਜਾਂਦਾ ਕਈ ਵਾਰੀ ਪਰ ਉਹ ਫਿਰ ਇਹਦਾ ਸਾਡਾ ਠਾਣ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਥੋੜਾ ਜਿਹਾ ਮਤਲਬ ਧਿਆਨ ਕਿਧਰੇ ਹੋਰ ਹੈ ਸੋ ਜੋ ਵੀ ਇਹਦੇ ਵਾਸਤੇ ਜ਼ਿੰਮੇਵਾਰ ਰਹੂ ਹੋਊਗਾ ਫੀਲਡ ਦੇ ਵਿੱਚ ਚਾਹੇ ਅਫਸਰ ਹੋਵੇ ਕੋਈ ਚਾਹੇ ਕੋਈ ਬੈਕਗਰਾਉਂਡ ਤੇ ਕੋਈ ਹੋਰ ਇਹਨੂੰ ਚਲਾਉਣ ਵਾਲਾ ਕੋਈ ਅਕਾਊਂਟ ਸਖਤ ਕਰ ਪਰ ਇਹ ਬਾਤ ਜੂ ਲੱਗਦੀ ਨੇ ਕਿੰਨਾ ਨੇ ਕਿਹਾ ਜੀ ਅੱਜ ਆਪਣੇ ਬੜੇ ਸਾਲਾਂ ਤੋਂ ਅਚਰਾ ਵੇਚ ਰਹੇ ਸੀ ਪਰਿਵਾਰ ਮੈਂ ਦੱਸਿਆ ਮੈਨੂੰ ਮਿੰਨ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਮਤਲਬ ਪਹਿਲਾਂ ਇੱਕ ਇੱਕ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਮਰਬ ਦਾ ਪਾਣਾ ਮਾਰਨ ਲੱਗਾ ਸੀ ਉਹ ਜਦੋਂ ਇਕੱਠੀਆਂ ਚਿੱਕਾਂ ਪੂਰੀ ਥੇਪ ਸੀ ਜ਼ਹਿਰੀ ਵੀ ਆ ਗਈ ਉਹਨਾਂ ਨੂੰ ਪਤਾ ਲੱਗ ਗਿਆ ਮਸਲਾ ਅਸੀਂ ਅਸੀਂ ਦੀ ਜੜ ਤੱਕ ਪਿੰਡ ਵਾਲੇ ਕਹਿ ਰਹੇ ਆ ਜਦੋਂ ਸਕੈਲ ਕਰਦੇ ਸੀ ਜੇਸੀ ਪੁਲਿਸ ਲਾ ਕੇ ਪਰ ਪਿੰਡ ਵਾਲੇ ਜੋ ਕਿ ਉਹਨੂੰ ਸਕੈਲ ਲਗਾ ਦਿੱਤਾ ਸੀ ਅੱਜ ਗੁਰਦੁਆਰਾ ਮੱਥਾ ਆਹੀ ਤਾਂ ਦੇਖੋ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟ ਕਰ ਰਹੇ ਆ ਹੁਣ ਜੀ ਲੱਗਦੇ ਮਾਮਲੇ ਚ ਕਿ ਭਾਈ ਜੇ ਪਿੰਡ ਦਾ ਬੰਦਾ ਫੜਿਆ ਜਾਂਦਾ ਘੱਟ ਲੱਗੂਗਾ پتہ ਨਹੀਂ ਦੁੱਧਾ ਦੁੱਧ ਪੰਡ ਪਾਣੀ ਹੋ ਗਈ ਬਿਲਕੁਲ ਕਹ ਰਹੇ ਕਿ ਸਮਝ ਲੈਵਲ ਤੇ ਕੁਝ ਅਜਿਹੇ ਪਟੀਸ਼ਨਰਸ ਨੇ ਜਿਨ੍ਹਾਂ ਦੇ ਕੁਝ ਮੈਂ ਤਾਂ ਦੱਸਿਆ ਕਿ ਦੇਖੋ ਕਿ ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲਿਟਿਕਸ ਇਹਨਾਂ ਇਹਨਾਂ ਨੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਨਾ ਕੰਮ ਚੱਲਣ